ਗਲਾਡਾ ਦੇ ਬਿਲਕੁਲ ਸਾਹਮਣੇ ਉੱਚੇ ਉੱਚੇ ਬੋਲੇ, ਬੜੇ ਦੁੱਖ ਭਰੇ ਹੰਝੂ ਬੋਲੇ, ਮੇਰੀ ਲਾਸ਼ ਤੋਂ ਗੁਜ਼ਰਨਾ ਪੈਣਾ ਹੈ।
ਮੇਰੀ ਲਾਸ਼ ਚੋਂ ਲੰਘ ਕੇ ਜਾਣਾ ਪਏਗਾ, ਕਿਉਂਕਿ ਇਹਨਾਂ ਲੋਕਾਂ ਨੇ ਮੈਨੂੰ ਜਿਤਾਇਆ।
ਐਦਾਂ ਦੀਆਂ ਗੱਲਾਂ ਹੋਈਆਂ ਲੈਂਡ ਪੂਲਿੰਗ ਦੇ ਪ੍ਰਤੀ, ਐਦਾਂ ਲੱਗ ਰਿਹਾ ਸੀ ਕਿੰਨਾ ਹੇਜ ਹੈ ਪੰਜਾਬ ਦਾ।
ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਹ ਮਤਲਬ ਇਨੀਸ਼ੀਏਟ ਨਹੀਂ ਲਿਆ ਕਿ ਹਾਂ ਵੀ ਅਸੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਫਾਇਦਾ ਦਵਾਈਏ।
ਜੀ
ਇਹ ਤਾਂ ਰਾਜਨੀਤਿਕ ਸਟੰਟ ਹੁੰਦੇ ਨੇ, ਹੈ ਉਹਨਾਂ ਕੋਲ ਕੁਝ ਨਹੀਂ ਹੈਗਾ, ਠੀਕ ਹੈ। ਅਗਰ ਕੁਝ ਹੁੰਦਾ ਤੇ ਉਹ ਮਤਲਬ ਸੋਲਾਂ ਨਾ ਰਹਿ ਜਾਂਦੇ, ਠੀਕ ਹੈ ਨਾ।
ਨਹੀਂ ਵੀਰੇ, ਇਹ ਇੱਕ ਅਨੀਸ ਜੀ, ਐਡਾ ਵੱਡਾ ਰੋਸ ਪ੍ਰਦਰਸ਼ਨ ਕਰਨਾ, ਰੋਸ ਪ੍ਰਦਰਸ਼ਨ ਹੈ ਕਿ ਇੱਕ ਮੈਂ ਕਹਿੰਦਾ ਵੀ ਉੱਥੇ ਬਹੁਤ ਨਵੀਂ ਉਮਰ ਦੇ ਮੁੰਡੇ ਆ ਰਹੇ ਸੀਗੇ ਰੋਸ ਪ੍ਰਦਰਸ਼ਨ ਦੇ ਵਿੱਚ।
ਜੋ ਜਿਨ੍ਹਾਂ ਦੀ ਐਕਚੁਅਲ 'ਚ ਜ਼ਮੀਨਾਂ ਹੈਗੀਆਂ ਜਾਂ ਐਕਵਾਇਰ ਹੋ ਰਹੀਆਂ, ਫਿਰ ਉਹ ਦੇਖੋ ਤੁਹਾਡੇ ਸਾਹਮਣੇ ਹੈ ਜੀ, ਜੈਨੂਅਨ ਲੋਕ ਅਲੱਗ ਦਿਖ ਜਾਂਦੇ ਨੇ, ਮੰਡੀਰ ਅਲੱਗ ਦਿਖਦੀ ਹੈ।
ਨਹੀਂ, ਉਹਦੇ ਮੁੰਡੇ ਬਹੁਤ ਸੀਗੇ ਪਰ। ਅਨੀਸ ਖਾਨ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਲੈਂਡ ਪੂਲਿੰਗ ਦੇ ਵਿੱਚ ਵਿਰੋਧੀਆਂ ਨੂੰ ਕੀ ਪ੍ਰੋਬਲਮ ਹੋ ਰਹੀ ਹੈ, ਇਹ ਨਹੀਂ ਮੈਨੂੰ ਕਲੌਟ ਸਮਝ ਆ ਰਿਹਾ। ਅਗਰ ਜੇਕਰ ਕਿਸਾਨ ਦੇ ਹੱਕ ਦੇ ਵਿੱਚ ਹੈ ਲੈਂਡ ਪੂਲਿੰਗ, ਫਿਰ ਵਿਰੋਧੀ ਕਿਉਂ ਮੱਚਦੇ ਪਏ ਨੇ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਤੁਸੀਂ ਕਹਿ ਰਹੇ ਸੀਗੇ ਅਗਰ ਸਪੋਜ਼ ਕਰੋ ਵੀ ਇੱਕ ਏਕੜ ਅਸੀਂ ਅਕਵਾਇਰ ਕਰਦੇ ਰੂਰਲ ਏਰੀਆ ਚੋਂ, ਤਾਂ ਕਿਸਾਨ ਨੂੰ ਬੈਨੀਫੀਸ਼ੀਅਲ ਦੇ ਲਈ ਉਸ ਤੋਂ ਮਹਿੰਗੀ ਜ਼ਮੀਨ ਦੇਵਾਂਗੇ, ਉਹ ਕੀ ਮੈਟਰ ਹੈ?
ਜਿਹੜੇ ਆਏ ਸੀਗੇ ਰਾਜਨੀਤਿਕ ਸਟੰਟ ਕਰਕੇ ਗਏ ਨੇ, ਉਹਨਾਂ ਨੂੰ ਪਹਿਲਾਂ ਪੜ੍ਹ ਤਾਂ ਲੈਂਦੇ ਕੀ ਹੈ ਇਹਦਾ। ਅਸੀਂ ਜੇ ਇੱਕ ਏਕੜ ਜ਼ਮੀਨ ਰੂਰਲ ਦੇ ਵਿੱਚ ਐਕਵਾਇਰ ਕਰ ਰਹੇ ਹਾਂ ਤੇ ਉਹਦੇ ਬਦਲੇ ਇੱਕ ਹਜ਼ਾਰ ਗੱਜ ਅਸੀਂ ਸ਼ਹਿਰ ਦੇ ਵਿੱਚ ਜ਼ਮੀਨ ਦੇ ਰਹੇ ਹਾਂ ਉਹਨਾਂ ਨੂੰ। ਕੋਈ ਬੰਦਾ ਜਾਂਦਾ ਵੀ ਨਹੀਂ ਸੀ ਵੀ ਚੋਰੀ ਹੋ ਜਾਊਗੀ ਜਾਂ ਕੋਈ ਖੋਹ ਹੋ ਜਾਊਗੀ ਮੇਰੇ ਨਾਲ, ਕੋਈ ਵਾਰਦਾਤ ਹੋ ਜਾਊਗੀ। ਪਰ ਸਰਕਾਰਾਂ ਨੂੰ ਪਤਾ ਹੁੰਦਾ ਸਕੀਮ ਕੀ ਹੈ, ਇੱਥੋਂ ਕੀ ਜਾਣਾ ਹੈ, ਕਿੱਥੋਂ ਬਾਈਪਾਸ ਨਿਕਲਣਾ ਹੈ। ਤੇ ਉਹ ਸਰਕਾਰਾਂ ਨੇ, ਮੰਤਰੀਆਂ ਨੇ ਆਪਣੇ ਦੋਸਤਾਂ ਨੂੰ, ਤੁਸੀਂ ਜਾ ਕੇ ਤਾਂ ਦੇਖੋ ਕਿ ਕਿਹਨਾਂ ਦੀਆਂ ਨੇ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਾਈਨੋਰਿਟੀ ਵਿੰਗ ਦੇ ਅਨੀਸ਼ ਖਾਨ ਜੀ ਜੁੜ ਚੁੱਕੇ ਨੇ। ਅਸੀਂ ਗੱਲਬਾਤ ਕਰਦੇ ਹਾਂ ਅੱਜ ਇਹਨਾਂ ਦੇ ਨਾਲ ਵੀ ਅਸਲ ਦੇ ਵਿੱਚ ਲੈਂਡ ਪੂਲਿੰਗ ਹੈ ਕੀ। ਬੀਤੇ ਦਿਨ ਤੁਸੀਂ ਦੇਖਿਆ ਹੋਣਾ ਕਿ ਰਾਜਾ ਵੜਿੰਗ ਉਹਨਾਂ ਦੀ ਜਿਹੜੀ ਪਾਰਟੀ ਹੈ ਔਰ ਵੀ ਜਿਹੜੇ ਮਤਲਬ ਉੱਥੇ ਆਏ, ਵੀਡੀਓਜ਼ ਵਾਇਰਲ ਹੋਈਆਂ, ਪ੍ਰਦਰਸ਼ਨ ਕੀਤਾ ਗਲਾਡਾ ਦੇ ਬਿਲਕੁਲ ਸਾਹਮਣੇ, ਉੱਚੇ ਉੱਚੇ ਬੋਲੇ, ਬੜੇ ਦੁੱਖ ਭਰੇ ਹੰਝੂ ਬੋਲੇ, ਮੇਰੀ ਲਾਸ਼ ਤੋਂ ਗੁਜ਼ਰਨਾ ਪੈਣਾ ਹੈ, ਐਦਾਂ ਦੀਆਂ ਗੱਲਾਂ ਹੋਈਆਂ ਲੈਂਡ ਪੂਲਿੰਗ ਦੇ ਪ੍ਰਤੀ। ਐਦਾਂ ਲੱਗ ਰਿਹਾ ਸੀ ਕਿੰਨਾ ਹੇਜ ਹੈ ਪੰਜਾਬ ਦਾ। ਜੇ ਪੰਜਾਬ ਦਾ ਹੇਜ ਹੁੰਦਾ ਤਾਂ ਸ਼ਾਇਦ ਇਹ ਅੱਜ ਹਾਲ ਪੰਜਾਬ ਦਾ ਹੁੰਦਾ ਨਾ। ਜੇ ਰਿਵਾਇਤੀ ਪਾਰਟੀਆਂ ਪਹਿਲਾਂ ਇਹ ਪਹਿਲਾਂ ਹੀ ਸੁਧਾਰ ਕਰ ਲੈਂਦੀਆਂ ਤਾਂ ਸ਼ਾਇਦ ਇਹ ਕੰਮ ਪੰਜਾਬ 'ਚ ਪਹਿਲਾਂ ਹੋਣਾ ਨਹੀਂ ਸੀਗਾ। ਗੱਲਬਾਤ ਕਰਦੇ ਹਾਂ, ਅਨੀਸ ਖਾਨ ਜੀ ਨਾਲ ਮੌਜੂਦ ਨੇ। ਅਨੀਸ ਖਾਨ ਜੀ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੈਂਡ ਪੂਲਿੰਗ ਹੈ ਕੀ ਔਰ ਜਿਹੜੀ ਆਪੋਜੀਸ਼ਨ ਹੈ, ਆਪੋਜੀਸ਼ਨ ਕਿਉਂ ਇੰਨਾ ਰੌਲਾ ਪਾਈ ਜਾ ਰਹੀ ਹੈ, ਕਿਉਂਕਿ ਆਪੋਜੀਸ਼ਨ ਦਾ ਕੰਮ ਹੀ ਰੌਲਾ ਪਾਉਣਾ, ਪਰ ਕਦੇ ਜਾਇਜ਼ ਤੇ ਕਦੇ ਨਾਜਾਇਜ਼। ਹੁਣ ਅਸਲ 'ਚ ਅਸੀਂ ਜਾਣਾਂਗੇ ਕਿ ਇਹ ਜਿਹੜੀ ਇਹ ਰੌਲਾ ਪਾਉਣਾ ਹੈ, ਚਿੱਲਾਣਾ, ਚੀਕ ਚੰਘੇੜਾ ਹੈ ਐਕਸ ਪਾਰਟੀਆਂ ਦਾ, ਤੇ ਉਹ ਇਦਾਂ ਕਿਉਂ ਕਰ ਰਹੇ ਨੇ। ਅਨੀਸ਼ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।
ਜੀ ਅਨੀਸ਼ ਜੀ, ਗੱਲ ਇਹ ਕਿ ਲੈਂਡ ਪੂਲਿੰਗ ਹੈ ਕੀ, ਪਹਿਲਾਂ ਤਾਂ ਇਹ ਬਰੀਫ ਕਰੋ।
ਦੇਖੋ, ਲੈਂਡ ਪੂਲਿੰਗ ਇੱਕ ਜਿਵੇਂ ਮੰਨ ਲਓ ਆਪਣਾ ਜਿਹੜੀ ਜ਼ਮੀਨ ਹੈ ਰੂਰਲ ਦੀ, ਰੂਰਲ ਖੇਤੀ ਵਾਲੀ ਜ਼ਮੀਨ ਹੈ, ਉਹਨੂੰ ਐਕਵਾਇਰ ਕਰਕੇ ਤੇ ਉਹਦੇ ਵਿੱਚ ਆਪਣਾ ਡਿਵੈਲਪਮੈਂਟ ਕਰਨ ਦੀ ਇੱਕ ਸਕੀਮ ਹੈਗੀ ਹੈ।
ਹੂੰ ਹੂੰ ਸਕੀਮ ਹੈਗੀ।
ਉਹਦੇ ਵਿੱਚ ਕੀ ਫਾਇਦਾ ਕੀ ਹੋਏਗਾ ਉਹਦਾ? ਉਹਦਾ ਫਾਇਦਾ ਇਹ ਹੋਏਗਾ, ਮੰਨ ਲਓ ਮੈਂ ਸ਼ਹਿਰ ਦੇ ਵਿੱਚ ਰਹਿੰਦਾ, ਮੈਨੂੰ ਨਹੀਂ ਪਸੰਦ ਹੈ ਚੀਲ ਚਿਹਾੜਾ, ਠੀਕ ਹੈ ਨਾ, ਮਤਲਬ ਵਾਇਸ, ਮਤਲਬ ਪੋਲਿਊਸ਼ਨ ਹੁੰਦਾ ਹੈ, ਤੇ ਉਹਦੇ ਵਿੱਚ ਕੀ ਹੁੰਦਾ ਕਿ ਅਸੀਂ ਬਾਹਰ ਜਾਣ ਲੱਗ ਜਾਂਦੇ ਹਾਂ।
ਹੂੰ
ਹੁਣ ਤੁਸੀਂ ਦੇਖਿਆ ਹੋਣਾ ਕਈ ਪਿਛਲੇ ਸਾਲਾਂ ਤੋਂ ਵੀ ਜੋ ਲੋਕ ਇੱਥੇ ਫੀਲਡਿੰਗਾਂ ਵਾਲੀ ਸਾਈਡ ਜਾਂ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹ ਬਾਹਰ ਜਾ ਕੇ ਆਪਣੀ ਕੋਠੀ ਬਣਾਉਂਦੇ ਨੇ, ਉਹ ਪੀਸ ਭਾਲਦੇ ਨੇ ਕਿ ਸਾਨੂੰ ਚਲੋ ਉਮਰ ਦੀ ਤਕਾਜ਼ਾ ਵੀ ਹੁੰਦਾ, ਠੀਕ ਹੈ, ਤੇ ਉਹਦੇ ਹਿਸਾਬ ਨਾਲ ਵੀ ਸਾਨੂੰ ਪੀਸ ਚਾਹੀਦਾ, ਅਸੀਂ ਪੀਸ 'ਚ ਰਹਿਣਾ ਚਾਹੁੰਦੇ ਹਾਂ। ਤੇ ਸਰਕਾਰ ਜਸਟ ਸਰਕਾਰ ਇਹੀ ਕੰਮ ਕਰ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਇਹ ਮਤਲਬ ਇਨੀਸ਼ੀਏਟ ਨਹੀਂ ਲਿਆ ਕਿ ਹਾਂ ਵੀ ਅਸੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਫਾਇਦਾ ਦਵਾਈਏ, ਠੀਕ ਹੈ, ਕਿਸਾਨਾਂ ਦਾ ਫਾਇਦਾ ਇਹਦੇ ਵਿੱਚ ਨਾ, ਕਿਸਾਨਾਂ ਦਾ ਫਾਇਦਾ ਹੈ।
ਜੀ ਹੂੰ
ਇਹ ਤਾਂ ਚਲੋ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਸਾਡੀਆਂ, ਠੀਕ ਹੈ, ਉਹ ਤਾਂ ਵਿਰੋਧ ਕਰਦੀਆਂ ਹੀ ਹੈ ਜੀ। ਮੰਨ ਲਓ ਹੁਣ ਉਹ ਸੱਤਾ 'ਚ ਹੁੰਦੇ, ਅਸੀਂ ਵੀ ਵਿਰੋਧ ਕਰਦੇ। ਇਹ ਤਾਂ ਰਾਜਨੀਤਿਕ ਸਟੰਟ ਹੁੰਦੇ ਨੇ, ਹੈ ਉਹਨਾਂ ਕੋਲ ਕੁਛ ਨਹੀਂ ਹੈਗਾ, ਠੀਕ ਹੈ। ਅਗਰ ਕੁਛ ਹੁੰਦਾ ਤੇ ਉਹ ਮਤਲਬ ਸੋਲਾਂ ਨਾ ਰਹਿ ਜਾਂਦੇ, ਠੀਕ ਹੈ ਨਾ।
ਨਹੀਂ ਫਿਰ ਇਹ ਇਹ ਅਨੀਸ ਜੀ, ਐਡਾ ਵੱਡਾ ਰੋਸ ਪ੍ਰਦਰਸ਼ਨ ਕਰਨਾ ਰੋਸ ਪ੍ਰਦਰਸ਼ਨ ਹੈ ਕਿ ਇੱਕ ਮੈਂ ਕਹਿੰਦਾ ਵੀ ਉੱਥੇ ਬਹੁਤ ਨਵੀਂ ਉਮਰ ਦੇ ਮੁੰਡੇ ਆ ਰਹੇ ਸੀਗੇ ਰੋਸ ਪ੍ਰਦਰਸ਼ਨ ਦੇ ਵਿੱਚ?
ਆਕਾਸ਼ ਜੀ, ਆਕਾਸ਼ ਜੀ, ਗੱਲ ਪਤਾ ਕੀ ਹੈ, ਤੁਸੀਂ ਦੇਖਿਆ ਹੀ ਹੋਣਾ, ਕਵਰ ਕੀਤਾ ਹੀ ਹੋਣਾ, ਠੀਕ ਹੈ, ਨਿਊਜ਼ ਉੱਥੇ ਸਾਰੇ ਚੈਨਲ ਗਏ ਹੋਣੇ ਆ। ਉਹਦੇ ਵਿੱਚ ਤੁਸੀਂ ਇਹ ਦੇਖੋ ਜੈਨੂਅਨ ਲੋਕ ਕਿੰਨੇ ਸੀਗੇ, ਕਿੰਨੇ ਕੁ ਲੋਕ ਉੱਥੇ ਆਏ ਸੀਗੇ ਜੋ ਜਿਨ੍ਹਾਂ ਦੀ ਐਕਚੁਅਲ 'ਚ ਜ਼ਮੀਨਾਂ ਹੈਗੀਆਂ ਜਾਂ ਐਕਵਾਇਰ ਹੋ ਰਹੀਆਂ।
ਨਹੀਂ, ਉਹਦੇ ਮੁੰਡੇ ਬਹੁਤ ਸੀਗੇ ਪਰ।
ਫਿਰ ਉਹ ਦੇਖੋ ਤੁਹਾਡੇ ਸਾਹਮਣੇ ਹੈ ਜੀ, ਜੈਨੂਅਨ ਲੋਕ ਅਲੱਗ ਦਿਖ ਜਾਂਦੇ ਨੇ, ਮੰਡੀਰ ਅਲੱਗ ਦਿਖਦੀ ਹੈ। ਉਹ ਐਵੇਂ ਹੀ ਮਤਲਬ ਇਹਦੇ ਵਿੱਚ ਕੋਈ ਮੈਂ ਨਹੀਂ ਮਤਲਬ ਦੱਸਦਾ ਕਰਨਾ ਚਾਹੁੰਦਾ ਵੀ ਚਲੋ ਆਪਾਂ ਕੀ ਕਰਨਾ, ਇਹ ਵੀ ਕਿਸੇ ਵੀ ਬੁਰਾਈ ਨਹੀਂ ਕਰਨਾ ਚਾਹੁੰਦਾ
ਅੱਛਾ ਅਨੀਸ ਖਾਨ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਲੈਂਡ ਪੂਲਿੰਗ ਦੇ ਵਿੱਚ ਵਿਰੋਧੀਆਂ ਨੂੰ ਕੀ ਪ੍ਰੋਬਲਮ ਹੋ ਰਹੀ ਹੈ, ਇਹ ਨਹੀਂ ਮੈਨੂੰ ਕਲੌਟ ਸਮਝ ਆ ਰਿਹਾ।
ਮੈਂ ਤੁਹਾਨੂੰ।
ਅਗਰ ਜੇਕਰ ਕਿਸਾਨ ਦੇ ਹੱਕ ਦੇ ਵਿੱਚ ਹੈ ਲੈਂਡ ਪੂਲਿੰਗ, ਫਿਰ ਵਿਰੋਧੀ ਕਿਉਂ ਮੱਚਦੇ ਪਏ ਨੇ?
ਦੇਖੋ ਜੀ, ਪਿਛਲੇ ਦਿਨ ਹੀ ਮੋਹਾਲੀ ਦੇ ਵਿੱਚ ਕਿਸਾਨ ਸਾਡੇ ਮਤਲਬ ਨਾਲ ਹੋ ਗਏ ਨੇ ਕਿ ਹਾਂਜੀ ਅਸੀਂ ਜ਼ਮੀਨ ਦੇਣਾ ਚਾਹੁੰਦੇ ਹਾਂ।
ਹੂੰ
ਪਟਿਆਲਾ ਦੇ ਵਿੱਚ ਡੇਢ ਸੌ ਏਕੜ ਜ਼ਮੀਨ ਦੇਣ ਨੂੰ ਤਿਆਰ ਹੋ ਗਏ ਨੇ ਕਿਸਾਨ।
ਹੂੰ ਹੂੰ
ਹੋਰ ਵੀ ਜਿਵੇਂ ਅੰਮ੍ਰਿਤਸਰ ਹੋ ਗਿਆ ਜਾਂ ਮਾਨਸਾ ਹੋ ਗਿਆ, ਇੱਧਰ ਬਠਿੰਡਾ ਸਾਈਡ ਹੋ ਗਿਆ, ਉਹ ਸਾਰੇ ਕਿਸਾਨ ਸਾਡੇ ਨਾਲ ਨੇ। ਉਹ ਜੋ ਵੀ ਪ੍ਰਦਰਸ਼ਨ ਕਰਨ ਆਏ ਸੀਗੇ ਜਾਂ ਆਉਣਗੇ ਜਾਂ ਕਰਨਗੇ, ਉਹ ਕਿਸਾਨ ਨਹੀਂ ਹੋਣਗੇ, ਠੀਕ ਹੈ।
ਓਕੇ, ਪੋਲੀਟੀਕਲ ਵੈਂਡੇਟਾ ਜਿਵੇਂ ਕਹਿ ਦਈਏ।
ਉਹ ਤੁਸੀਂ ਹਾਂ, ਉਹ ਪੋਲੀਟੀਕਲ ਵੈਂਡਰ। ਐਕਚੁਅਲੀ ਗੱਲ ਪਤਾ ਕੀ ਹੈ ਜੀ, ਇਹਦੇ ਨਾਲ ਕੋਈ ਵੀ ਸਰਕਾਰ ਇਹਨੂੰ ਕਰਦੀ ਤੇ ਉਹ ਪੋਲੀਟੀਕਲ ਫਾਇਦਾ ਹੋਣਾ ਸੀ ਉਹਨੂੰ, ਉਹ ਸਾਨੂੰ ਹੋ ਰਿਹਾ ਕਿਉਂਕਿ ਇਲੈਕਸ਼ਨ ਨਜ਼ਦੀਕ ਨੇ ਦੋ ਹਜ਼ਾਰ ਸਤਾਈ ਦੇ, ਠੀਕ ਹੈ, ਤੇ ਇਹਦੇ ਨਾਲ ਸਾਨੂੰ ਪੋਲੀਟੀਕਲ ਫਾਇਦਾ ਵੀ ਹੋ ਰਿਹਾ ਤੇ ਅਸੀਂ ਲੋਕਾਂ ਕਿਸਾਨਾਂ ਦਾ ਵੀ ਫਾਇਦਾ ਕਰ ਰਹੇ ਹਾਂ।
ਹਾਂ ਹੂੰ ਹੂੰ ਬਿਲਕੁਲ, ਹਾਂ ਹਾਂ। ਅੱਛਾ ਅਨੀਸ਼, ਮੈਂ ਗੱਲ ਕਰਦਾ, ਆਪਾਂ ਮੁੱਦੇ ਤੇ ਗਈਏ। ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਸੀਂ ਕਹਿ ਰਹੇ ਸੀਗੇ ਅਗਰ ਸਪੋਜ਼ ਕਰੋ ਵੀ ਇੱਕ ਏਕੜ ਅਸੀਂ ਅਕਵਾਇਰ ਕਰਦੇ ਰੂਰਲ ਏਰੀਆ ਚੋਂ, ਤਾਂ ਕਿਸਾਨ ਨੂੰ ਬੈਨੀਫੀਸ਼ੀਅਲ ਦੇ ਲਈ ਉਸ ਤੋਂ ਮਹਿੰਗੀ ਜ਼ਮੀਨ ਦੇਵਾਂਗੇ, ਉਹ ਕੀ ਮੈਟਰ ਹੈ?
ਦੇਖੋ ਜੀ, ਇਹਦੇ ਵਿੱਚ ਲੋਕਾਂ ਨੇ ਪੜ੍ਹਿਆ ਹੀ ਨਹੀਂ ਹੈਗਾ। ਲੋਕਾਂ ਨੂੰ ਪੜ੍ਹਨਾ ਚਾਹੀਦਾ ਇਹਦੇ ਬਾਰੇ, ਜਾਂ ਉਹ ਜਿਹੜੇ ਆਏ ਸੀਗੇ ਰਾਜਨੀਤਿਕ ਸਟੰਟ ਕਰਕੇ ਗਏ ਨੇ, ਉਹਨਾਂ ਨੂੰ ਪਹਿਲਾਂ ਪੜ੍ਹ ਤਾਂ ਲੈਂਦੇ ਕੀ ਹੈ ਇਹਦਾ। ਅਸੀਂ ਜੇ ਇੱਕ ਏਕੜ ਜ਼ਮੀਨ ਰੂਰਲ ਦੇ ਵਿੱਚ ਐਕਵਾਇਰ ਕਰ ਰਹੇ ਹਾਂ ਤੇ ਉਹਦੇ ਬਦਲੇ ਇੱਕ ਹਜ਼ਾਰ ਗੱਜ ਅਸੀਂ ਸ਼ਹਿਰ ਦੇ ਵਿੱਚ ਜ਼ਮੀਨ ਦੇ ਰਹੇ ਹਾਂ ਉਹਨਾਂ ਨੂੰ।
ਇੱਕ ਹਜ਼ਾਰ ਗੱਜ ਇਹ ਤਾਂ ਲੱਖਾਂ ਦੀ, ਕਰੋੜਾਂ ਦੀ ਹੈ।
ਇੱਕ ਹਜ਼ਾਰ ਗੱਜ, ਹਾਂਜੀ। ਤੇ ਉਹ ਉਹ ਬਹੁਤ ਗੁਣਾ ਜ਼ਿਆਦਾ ਹੋ ਗਈ ਉਸ ਜ਼ਮੀਨ ਨਾਲੋਂ, ਠੀਕ ਹੈ, ਇੱਕ ਏਕੜ ਨਾਲੋਂ।
ਹਾਂ ਹਾਂ ਹਾਂ
ਤੇ ਉਹ ਉਹਦਾ ਫਾਇਦਾ ਕਿਹਨੂੰ ਹੈ? ਕਿਸਾਨਾਂ ਨੂੰ ਹੈ ਨਾ।
ਹਾਂ
ਇਹ ਕੀ ਚਾਹੁੰਦੇ ਨੇ, ਜਿਹੜੀ ਕਾਂਗਰਸੀ ਸਰਕਾਰ ਹੈ ਜਾਂ ਰਵਾਇਤੀ ਪਾਰਟੀਆਂ ਰਹੀਆਂ ਨੇ, ਇਹ ਅਸਲ 'ਚ ਨਾ ਸਰਮਾਏਦਾਰਾਂ ਦੀ ਪਾਰਟੀਆਂ ਰਹੀਆਂ ਨੇ, ਬਿਲਡਰਾਂ ਦੀ, ਕੋਲੋਨਾਈਜ਼ਰਾਂ ਦੀ ਪਾਰਟੀਆਂ ਰਹੀਆਂ ਨੇ। ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਗਰੀਬਾਂ ਦੇ ਹੱਕ 'ਚ ਖੜਦੀ ਹੈ, ਗਰੀਬਾਂ ਦੇ ਹੱਕ 'ਚ ਬੋਲਦੀ ਹੈ, ਕਿਸਾਨਾਂ ਦੇ ਹੱਕ ਦੀ ਪਾਰਟੀ ਹੈ, ਠੀਕ ਹੈ ਨਾ, ਕਿਸਾਨਾਂ ਦੇ ਹੱਕਾਂ ਨਾਲ ਖੜਦੀ ਹੈ। ਉਹਦੇ ਵਿੱਚ ਕੀ ਹੈ, ਇਹਦੇ ਨਾਲ ਸਿੱਧਾ ਸਿੱਧਾ ਫਾਇਦਾ ਕਿਸਾਨਾਂ ਨੂੰ ਹੋਏਗਾ, ਕਿਉਂਕਿ ਉਹ ਜ਼ਮੀਨ ਦਾ ਜੇ ਕਿੰਨੇ ਗੁਣਾ ਇਹਨਾਂ ਨੂੰ ਮਤਲਬ ਮਿਲ ਰਿਹਾ ਹੈ, ਰਿਟਰਨ ਮਿਲ ਰਹੀ ਹੈ, ਤੇ ਕਿਹੜਾ ਨਹੀਂ ਦੇਣਾ ਚਾਹੇਗਾ ਜ਼ਮੀਨ?
ਬਿਲਕੁਲ। ਨਹੀਂ ਅ- ਅਨੀਸ ਖਾਨ ਜੀ, ਗੱਲ ਹੈ ਵੀ ਜੇ ਸਪੋਜ਼ ਕਰੋ ਤੁਸੀਂ ਕਹਿ ਰਹੇ ਹੋ ਇੱਕ ਏਕੜ ਦੇ ਬਦਲੇ ਇੱਕ ਹਜ਼ਾਰ ਗੱਜ ਜਗ੍ਹਾ ਨੂੰ ਅਸੀਂ ਉਸ ਤੋਂ ਕੋਈ ਐਕਸਪੈਂਸਿਵ ਜਗ੍ਹਾ ਦੇਵਾਂਗੇ, ਉਹ ਜ਼ਮੀਨ ਕਿਤੇ ਬਾਉਂਡਡ ਤਾਂ ਨਹੀਂ ਹੋਵੇਗੀ?
ਨਹੀਂ ਨਹੀਂ ਨਹੀਂ, ਉਹ ਉਹਨਾਂ ਦੇ ਨਾਂ ਤੇ ਰਜਿਸਟਰੀ ਹੋਏਗੀ ਪ੍ਰੋਪਰ।
ਹਾਂ
ਉਹ ਵੇਚ ਸਕਣਗੇ ਜਾਂ ਰੱਖ ਸਕਣਗੇ। ਉਹ ਰੱਖ ਵੀ ਸਕਦੇ ਨੇ, ਅੱਗੇ ਵੇਚ ਵੀ ਸਕਦੇ ਨੇ, ਕੋਈ ਬਾਉਂਡੇਸ਼ਨ ਨਹੀਂ ਹੈਗੀ ਇਹਦੇ ਵਿੱਚ।
ਹਾਂ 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 ਜੀ,
ਇਸ ਤੋਂ ਇਲਾਵਾ ਹੋਰ ਇੱਕ ਚੀਜ਼ ਹੈ, ਦੋ ਸੌ ਗੱਜ ਦਾ ਉਹਨਾਂ ਨੂੰ ਐਸ ਸੀ ਓ ਵੀ ਅਸੀਂ ਆਫਰ ਕਰਾਂਗੇ।
ਐਸਸੀਓ ਕੀ ਹੁੰਦਾ?
ਸ਼ਾਪ ਕਮ ਆਫਿਸ ਹੁੰਦਾ, ਉਹ ਕਮਰਸ਼ੀਅਲ ਜਗ੍ਹਾ ਹੁੰਦੀ ਹੈ, ਉਹ ਵੀ ਕਰੋੜਾਂ ਦੇ ਵਿੱਚ ਇਸ ਟਾਈਮ ਵੈਲਿਊ ਹੈਗੀ ਲੁਧਿਆਣਾ ਸ਼ਹਿਰ ਦੇ ਵਿੱਚ, ਠੀਕ ਹੈ।
ਬਿਲਕੁਲ ਹੈਗੀ, ਹਾਂ।
ਉਹ ਵੀ ਅਸੀਂ ਉਹਨਾਂ ਨੂੰ ਆਫਰ ਕਰਾਂਗੇ, ਉਹਦੇ ਵਿੱਚ ਵੀ ਹੈ।
ਫਿਰ ਇਹ ਇਹਦੇ ਚ ਫਿਰ ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਇਹ ਬਹੁਤ ਰਾਜਾ ਬਾਬੂ ਪਾਰਟੀਆਂ ਨੇ ਜਿਹੜੀਆਂ ਉਹ ਅ, ਹੁਣ ਤੁਸੀਂ ਇੱਕ ਅਨਾਉਂਸ ਹੋਰ ਕਰ ਦਿੱਤਾ ਕਿ ਅਕਾਲੀ ਦਲ ਪਾਰਟੀ ਹੁਣ ਇੱਕ ਤਰੀਕ ਨੂੰ ਹੋਰ ਨੂੰ ਮਤਲਬ ਜਿਹੜੀ ਆਉਣ ਵਾਲੀ ਹੈ ਅ, ਪ੍ਰਦਰਸ਼ਨ ਕਰੇਗੀ।
ਆਹ ਚਲੋ ਜੇ ਆਉਣ ਵਾਲੇ ਟਾਈਮ 'ਚ ਕਰਨਗੇ, ਉਹ ਤਾਂ ਉਹਨਾਂ ਕੋਲ ਹੈ ਨਹੀਂ ਨਾ ਕੁਛ।
ਅੱਛਾ ਅਨੀਸ਼ ਜੀ, ਮਤਲਬ ਇਹਦੇ ਚ ਤੁਸੀਂ ਕਹਿ ਰਹੇ ਸੀ ਬਿਲਡਰਸ ਨੂੰ ਬੜਾ ਘਾਟਾ ਹੈ ਜਿਹੜੇ ਕਿ ਇਲੀਗਲ ਬਿਲਡਿੰਗਸ ਬਣਾਉਂਦੇ ਸੀ।
ਮੈਂ ਤੁਹਾਨੂੰ ਦੱਸਦਾ, ਜਿਹੜੀ ਪਿਛਲੇ ਸਾਲਾਂ 'ਚ, ਕਈ ਸਾਲਾਂ ਦੇ ਵਿੱਚ ਵੀਹ ਹਜ਼ਾਰ ਏਕੜ ਦੇ ਵਿੱਚ ਕਲੋਨੀਆਂ ਬਣੀਆਂ ਨੇ, ਕੋਲੋਨਾਈਜ਼ਰਾਂ ਨੇ ਬਣਾਈਆਂ, ਬਿਲਡਰਾਂ ਨੇ ਬਣਾਈਆਂ, ਪਰ ਉਹ ਕਲੋਨੀਆਂ ਉਹ ਨਜਾਇਜ਼ ਨੇ ਸੱਠ ਤੋਂ ਸੱਤਰ ਪਰਸੈਂਟ। ਤੁਸੀਂ ਚੈੱਕ ਕਰੋ, ਉਹਨਾਂ ਨੇ ਕੋਈ ਫੀਸਾਂ ਨਹੀਂ ਜਮ੍ਹਾਂ ਕਰਾਈਆਂ, ਨਕਸ਼ੇ ਨਹੀਂ ਪਾਸ ਹੋਏ ਹੋਏ। ਉਹ 'ਚ ਨੁਕਸਾਨ ਸਰਕਾਰ ਦਾ ਹੈ, ਡਾਇਰੈਕਟਲੀ ਸਰਕਾਰ ਦੇ ਖਜ਼ਾਨੇ ਤੇ ਲੋਡ ਪੈ ਰਿਹਾ ਉਹਦਾ।
ਹਾਂ ਹੈ, ਬਿਲਕੁਲ
ਇਹਦੇ ਵਿੱਚ ਕੀ ਹੈ, ਜੇ ਸਰਕਾਰ ਐਕਵਾਇਰ ਕਰਕੇ ਜੇ ਤੁਹਾਨੂੰ ਵੇਚਦੀ ਹੈ, ਤੁਸੀਂ ਡਾਇਰੈਕਟ ਸਰਕਾਰ ਦੇ ਖਜ਼ਾਨੇ 'ਚ ਪੈਸੇ ਆਉਂਦੇ ਆ, ਤੇ ਉਹਦੇ ਨਾਲ ਕੀ ਹੈ, ਸਾਡੀ ਜਿਹੜੀ ਇਕਨੋਮੀ ਹੈ ਸਟਰੋਂਗ ਹੋ ਰਹੀ ਹੈ, ਠੀਕ ਹੈ, ਤੇ ਉਹ ਸਰਕਾਰ ਨੂੰ ਫਾਇਦਾ ਹੈ ਤੇ ਉਲਟਾ ਕਿਸਾਨਾਂ ਨੂੰ ਫਾਇਦਾ ਹੈ।
ਬਿਲਕੁਲ ਸੱਚ, ਇਕਨੋਮੀ ਸਟਰੋਂਗ।
ਸਭ ਤੋਂ ਵੱਡੀ ਗੱਲ, ਅਸੀਂ ਕੋਈ ਸਰਮਾਏਦਾਰਾਂ ਦੀ ਪਾਰਟੀ ਨਹੀਂ ਹੈ, ਅਸੀਂ ਸਰਮਾਏਦਾਰਾਂ ਨੂੰ ਫਾਇਦਾ ਚੁਕਾਉਣ ਲਈ ਇੱਥੇ ਨਹੀਂ ਆਏ ਹਾਂ। ਅਸੀਂ ਦੇਖੋ ਜੀ ਗਰੀਬਾਂ ਦੀ ਪਾਰਟੀ ਹੈ। ਬਿਜਲੀ ਦਾ ਬਿੱਲ ਵੀ ਜੇ ਮਾਫ ਕੀਤਾ ਤੇ ਕਿਹਨੂੰ ਮਾਫ ਹੋਇਆ? ਬਿਲਡਰਾਂ ਨੂੰ ਥੋੜ੍ਹੀ ਹੋਇਆ, ਜਿਹਦੇ ਸੱਤ ਸੱਤ ਏਸੀ ਲੱਗੇ ਆ ਉਹਨਾਂ ਨੂੰ ਥੋੜ੍ਹੀ ਹੋਇਆ। ਸਾਡੇ ਵਰਗੇ ਮਿਡਲ ਕਲਾਸ ਨੂੰ, ਤੁਹਾਡੇ ਵਰਗੇ ਮਿਡਲ ਕਲਾਸ ਨੂੰ, ਜਾਂ ਕੋਈ ਵੀ ਮਿਡਲ ਕਲਾਸ ਸਾਡਾ ਜ਼ਰੂਰਤਮੰਦ ਸਾਡਾ ਵਾਸੀ ਹੈ, ਉਹਨੂੰ ਹੋਇਆ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ
ਦੇਖੋ, ਬਿਲਡਰਸ ਤੇ ਜਿਹੜੇ ਉਹਨੇ ਕੋਲੋਨਾਈਜ਼ਰ ਨੇ, ਉਹਨਾਂ ਨੂੰ ਸਭ ਤੋਂ ਵੱਧ ਇਹਦਾ ਪ੍ਰਭਾਵ ਪਏਗਾ, ਘਾਟਾ ਹੋਏਗਾ, ਕਿਉਂਕਿ
ਜੇ ਕਹਿ ਦਈਏ ਜੀ ਬਿਲਡਰਸ, ਕੋਲੋਨਾਈਜ਼ਰਸ, ਇਹ ਰਿਵਾਇਤੀ ਪਾਰਟੀ ਜਿਹੜੀ ਐਕਸ ਰਿਵਾਇਤੀ ਪਾਰਟੀਆਂ ਨੇ ਉਹਨਾਂ ਦੇ ਨਾਲ ਮਿਲੇ ਹੋਏ ਸੀ, ਕਿਉਂਕਿ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਸਿਸਟਮ ਚੱਲਦਾ ਸ਼ੁਰੂ ਤੋਂ ਹੀ ਆ ਰਿਹਾ।
ਤਾਂ ਦੇਖੋ ਜੀ, ਸ਼ੁਰੂ ਤੋਂ ਹੀ ਪਤਾ ਸੀਗਾ ਜੀ, ਆ ਜਿਹੜੀ ਕਨਾਲ ਰੋਡ ਹੈ, ਠੀਕ ਹੈ, ਮੇਰੇ ਟਾਈਮ 'ਚ ਜਦੋਂ ਅਸੀਂ ਪਿਛਲੇ ਪੰਜ ਸਾਲ ਪਹਿਲਾਂ ਦੀ ਗੱਲ ਕਰ ਲਈਏ ਤੇ ਇੱਥੇ ਝਾੜੀਆਂ ਝੂੜੀਆਂ ਉੱਗੀਆਂ ਹੁੰਦੀਆਂ ਸੀਗੀਆਂ, ਕੋਈ ਬੰਦਾ ਜਾਂਦਾ ਵੀ ਨਹੀਂ ਸੀ ਵੀ ਚੋਰੀ ਹੋ ਜਾਊਗੀ ਜਾਂ ਕੋਈ ਖੋਹ ਹੋ ਜਾਊਗੀ ਮੇਰੇ ਨਾਲ, ਕੋਈ ਵਾਰਦਾਤ ਹੋ ਜਾਊਗੀ। ਪਰ ਸਰਕਾਰਾਂ ਨੂੰ ਪਤਾ ਹੁੰਦਾ ਸਕੀਮ ਕੀ ਹੈ, ਇੱਥੋਂ ਕੀ ਜਾਣਾ ਹੈ, ਕਿੱਥੋਂ ਬਾਈਪਾਸ ਨਿਕਲਣਾ ਹੈ, ਤੇ ਉਹ ਸਰਕਾਰਾਂ ਨੇ, ਮੰਤਰੀਆਂ ਨੇ ਆਪਣੇ ਦੋਸਤਾਂ ਨੂੰ, ਤੁਸੀਂ ਜਾ ਕੇ ਤਾਂ ਦੇਖੋ ਕਿ ਕਿਹਨਾਂ ਦੀਆਂ ਨੇ ਉਹ ਉਹ ਜ਼ਮੀਨਾਂ, ਜਾਂ ਕੋਈ ਵੀ ਕੋਈ ਵੀ ਹੋਟਲ ਬਣਿਆ ਹੈ ਜਾਂ ਕੋਈ ਕੰਪਲੈਕਸ ਬਣਿਆ ਹੈ, ਤੇ ਉਹ ਕਿਹਦੀਆਂ ਨੇ? ਮੰਤਰੀਆਂ ਦੇ ਤੇ ਐਮਐਲਏਸ ਦੇ ਜਾਂ ਤਾਂ ਰਿਸ਼ਤੇਦਾਰ ਹੋਣਗੇ ਜਾਂ ਉਹਨਾਂ ਦੇ ਯਾਰ ਦੋਸਤ ਹੋਣਗੇ, ਕਿਉਂਕਿ ਜਿਹੜੀ ਟਾਊਨਸ਼ਿਪ ਦੀ ਪਲੈਨਿੰਗ ਹੈ ਉਹ ਇਹਨਾਂ ਕੋਲ ਪਹਿਲਾਂ ਆ ਜਾਂਦੀ ਹੈ। ਇਹਨਾਂ ਨੇ ਉੱਥੇ ਖਰੀਦਵਾ ਕੇ ਰੱਖ ਲਏ, ਉਹ ਹੁਣ ਦੇਖੋ ਅਰਬਾਂ 'ਚ ਪਹੁੰਚੀ ਹੋਈ ਜਗ੍ਹਾ।
ਬਿਲਕੁਲ ਸੱਚ ਗੱਲ।
ਤੁਹਾਡੇ ਸਾਹਮਣੇ ਹੈ।
ਔਰ ਇੱਕ ਗੱਲ ਮੈਂ ਜੇ ਦੱਸਾਂ, ਜੇ ਆਸ ਲੁਧਿਆਣੇ ਤੋਂ ਉਸ ਲੁਧਿਆਣੇ ਦੇ ਵਿੱਚ ਨਹਿਰ ਦੇ ਨਾਲ ਨਾਲ ਜਿਹੜਾ ਲੁਧਿਆਣਾ ਜਾਂਦਾ ਤਾਂ ਬਿਲਕੁਲ ਜੰਨਤ ਲੱਗਦਾ।
ਹੂੰ ਇੱਕ ਇੱਕ ਇਹਦੇ ਸਕੀਮ 'ਚ ਨਾ ਲੈਂਡ ਪੂਲਿੰਗ 'ਚ ਇੱਕ ਹੋਰ ਚੀਜ਼ ਹੈ, ਅਗਰ ਮੰਨ ਲਓ ਅਸੀਂ ਤਿੰਨ ਚਾਰ ਕਿਸਾਨ ਜਾਂ ਪੰਜ ਕਿਸਾਨ ਮਿਲ ਕੇ ਇੱਕੋ ਹੀ ਥਾਂ ਤੇ ਅਸੀਂ ਨੌਂ ਏਕੜ ਜ਼ਮੀਨ ਸਰਕਾਰ ਨੂੰ ਦਿੰਨੇ ਆ, ਨੌਂ ਏਕੜ ਜ਼ਮੀਨ ਸਰਕਾਰ ਨੂੰ ਦਿੱਤੀ, ਉਹਦੇ ਬਦਲੇ ਸਰਕਾਰ ਤਿੰਨ ਏਕੜ ਜ਼ਮੀਨ ਸ਼ਹਿਰ ਦੇ ਨਾਲ ਲੱਗਦੀ ਹੋਈ ਦੇ ਦੇਗੀ ਉਹਨਾਂ ਨੂੰ, ਠੀਕ ਹੈ। ਉਹ ਵੀ ਉਹਨਾਂ ਦੀ ਰਜਿਸਟਰੀ ਹੋਏਗੀ, ਉਹਨਾਂ ਦੀ ਮਾਲਕਾਨਾ ਹੱਕ ਹੋਏਗਾ, ਉਹ ਚਾਹੇ ਉਹਨੂੰ ਰੱਖਣ ਜਾਂ ਉਹ ਅੱਗੇ ਬਿਲਡਰ ਨੂੰ ਵੇਚ ਦੇਣ, ਪਰ ਉਹਦੇ ਵਿੱਚ ਫਾਇਦਾ ਕਿਹਦਾ? ਕਿਸਾਨਾਂ ਦਾ। ਕਿਸਾਨਾਂ ਨੂੰ ਆਪਣੀ ਮਰਜ਼ੀ ਦਾ ਰੇਟ ਮਿਲੇਗਾ ਜੋ ਚਾਹਣਗੇ।
ਤੁਸੀਂ ਕਹਿ ਰਹੇ ਸੀ ਪਟਿਆਲਾ ਤੋਂ ਡੇਢ ਸੌ ਏਕੜ ਤੁਹਾਨੂੰ ਮਿਲ ਚੁੱਕੀ ਹੈ।
ਨਹੀਂ, ਉਹ ਮਤਲਬ ਉਹ ਕਿਸਾਨ ਹੋ ਚੁੱਕੇ ਆ ਰਾਜ਼ੀ, ਉਹਦੇ ਲਈ ਐਗਰੀ ਕਰ ਗਏ ਆ ਵੀ ਅਸੀਂ ਦੇ ਰਹੇ ਹਾਂ।
ਲੋ ਦੇਖੋ, ਉਹ ਵੀ ਤਾਂ ਕਿਸਾਨ ਹੀ ਨੇ ਜਿਹੜੇ ਦੇ ਚੁੱਕੇ ਆ।
ਸਰ, ਸਮਝ ਆਉਣ ਦੀ ਗੱਲ ਹੈ ਨਾ, ਸਮਝਾਉਣ ਦੀ। ਐਕਚੁਅਲੀ ਜਿਹੜੇ ਇਹਨਾਂ ਨੇ ਧਰਨਾ ਲਾਇਆ ਸੀ ਉਸ ਦਿਨ, ਉਹਨਾਂ ਨੂੰ ਆਪ ਨੂੰ ਸਮਝ ਨਹੀਂ ਹੈਗੀ। ਉਹਨਾਂ ਨੂੰ ਪੁੱਛਣਾ ਤਾਂ ਸੀਗਾ ਜਾ ਕੇ, ਕੋਈ ਮੀਡੀਆ ਕਰਮੀ ਭਰਾ ਸਾਡਾ ਜਾ ਕੇ ਪੁੱਛਦਾ ਤਾਂ ਸਹੀ ਪੁਲਿੰਗ ਸਕੀਮ ਹੈ ਕੀ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਰਿਟਰਨ ਕਦੇ ਵਰਕ ਕੀਤਾ ਹੋਵੇ ਤਾਂ ਪਤਾ ਹੋਵੇ। ਰੌਲਾ ਪਾਉਣ ਨੂੰ ਸ਼ੇਰ ਨੇ ਇਹ ਬਸ। ਦੇਖੋ, ਕਿਸੇ ਦਾ ਫਾਇਦਾ ਅਗਰ ਹੋ ਰਿਹਾ, ਠੀਕ ਹੈ, ਖਾਸ ਕਰਕੇ ਕਿਸਾਨਾਂ ਦਾ ਫਾਇਦਾ ਹੋ ਰਿਹਾ। ਕਿਸਾਨ ਵਿਚਾਰੇ ਆਤਮ ਹੱਤਿਆ ਕਰਦੇ ਨੇ ਜਾਂ ਪਿਛਲੇ ਪਤਾ ਹੀ ਹੈ ਤੁਹਾਨੂੰ ਕਰਜ਼ੇ 'ਚ ਡੁੱਬੇ ਹੋਏ ਨੇ। ਹੁਣ ਪਿਛਲੇ ਦਿਨੀ ਸਾਡੇ ਸਰਕਾਰ ਨੇ ਕਰਜ਼ੇ ਵੀ ਮਾਫ ਕੀਤੇ ਆ।
ਜੀ ਬਿਲਕੁਲ।
ਕਈਆਂ ਦੇ ਕੀਤੇ, ਬੁਲਾ ਕੇ ਉਹਨਾਂ ਦੇ ਕਰਜ਼ੇ ਮਾਫ ਕਰਕੇ ਐਨਓਸੀਆਂ ਦਿੱਤੀਆਂ ਨੇ। ਤਾਂ ਕੋਈ ਮਾੜੀ ਮਾੜਾ ਕੰਮ ਕਰ ਰਹੀ ਹੈ ਸਰਕਾਰ, ਭਗਵੰਤ ਮਾਨ ਸਰਕਾਰ?
ਸਲਾਹਨਾ ਕਰ ਰਹੇ ਸਰਕਾਰ ਦੇ ਇਸ ਫੈਸਲੇ ਦੀ।
ਹਾਂ, ਉਸ ਤੋਂ ਬਾਅਦ ਦੇਖੋ ਜੀ, ਜੇ ਮੈਂ ਗੱਲ ਕਰਾਂ ਲੁਧਿਆਣੇ ਸ਼ਹਿਰ ਦੀ, ਅਸੀਂ ਭਿਖਾਰੀ ਰਹਿਤ ਸ਼ਹਿਰ ਬਣਾਉਣਾ ਚਾਹੁੰਦੇ ਹਾਂ।
ਇਹ ਇਹ ਗੱਲ ਦੀ ਸੱਚਾਈ ਸਰਕਾਰ ਨੇ ਵੀ ਬੜਾ ਉਪਰਾਲਾ ਕੀਤਾ, ਕਿਸੇ ਨੇ ਨਹੀਂ ਕੀਤਾ ਇਹ ਪਹਿਲਾਂ।
ਉਹ ਸ਼ੁਰੂ ਹਾਂ, ਉਹ ਸ਼ੁਰੂ ਹੋ ਗਿਆ, ਡੀਐਨਏ ਟੈਸਟ ਸ਼ੁਰੂ ਹੋ ਗਏ ਨੇ, ਕਿਉਂਕਿ ਜੋ ਕੋਈ ਵੀ, ਯਾਰ ਮੈਂ ਕਹਿੰਦਾ ਹਿਊਮਨ ਬੀਇੰਗ ਹੈ, ਕੋਈ ਵੀ ਬੰਦਾ ਲਾ ਲਓ ਤੁਸੀਂ, ਉਹ ਕਦੇ ਨਹੀਂ ਚਾਹੇਗਾ ਕਿ ਮੇਰਾ ਬੱਚਾ ਭੀਖ ਮੰਗੇ, ਚਾਹੇ ਉਹ ਭਿਖਾਰੀ ਕਿਉਂ ਨਾ ਹੋਵੇ। ਉਹ ਕਦੇ ਵੀ ਗੋਦੀ 'ਚ ਲੈ ਕੇ ਆਪਣੇ ਬੱਚੇ ਤੋਂ ਭੀਖ ਨਹੀਂ ਮੰਗਵਾਏਗਾ। ਇਹ ਇਹਦੇ ਨਾਲ ਸਾਨੂੰ ਮਾਫੀਆ ਦਾ ਵੀ ਪਤਾ ਲੱਗੇਗਾ ਕਿ ਜਿਹੜਾ ਚਾਈਲਡ ਮਾਫੀਆ ਹੈ, ਇਹ ਬੱਚਿਆਂ ਚੋਰੀ ਹੁੰਦੀ ਹੈ, ਇਹ ਲਿਆ ਕੇ ਭੀਖ ਮੰਗਵਾਉਂਦੇ ਨੇ ਨਸ਼ੇ ਦੇ ਕੇ ਜਾਂ ਕੁਝ ਵੀ ਕਰਕੇ।
ਜੋ ਵੀ ਹੈ, ਠੀਕ ਹੈ, ਪਰ ਉਹ ਤੇ ਵੀ ਠੱਲ ਪਏਗੀ ਇੱਕ, ਠੀਕ ਹੈ। ਇੱਕ ਦੇਖੋ ਜੀ, ਤਰਨ ਤਾਰਨ ਤੋਂ ਤਰਨ ਤਾਰਨ ਸ਼ੂਗਰ ਮਿਲ ਬੰਦ ਹੋ ਗਈ ਸੀਗੀ, ਠੀਕ ਹੈ।
ਹੂੰ
ਉੱਥੋਂ ਦੇ ਲੋਕਾਂ ਨੇ ਆਪ ਕਿਹਾ ਕਿ ਸਰ ਤੁਸੀਂ ਸ਼ੂਗਰ ਮਿਲ ਸ਼ੁਰੂ ਕਰ ਦਿਓ, ਅਸੀਂ ਝੋਨਾ ਲਾਣਾ ਬੰਦ ਕਰ ਦਾਂਗੇ। ਤੇ ਝੋਨਾ ਝੋਨਾ ਲਾਉਣ ਨਾਲ ਤਾਂ ਪਾਣੀ ਥੱਲੇ ਜਾ ਰਿਹਾ, ਕਿਉਂਕਿ ਪਾਣੀ ਬਹੁਤ ਚਾਹੀਦਾ ਝੋਨੇ ਨੂੰ। ਭਗਵੰਤ ਮਾਨ ਸਾਹਿਬ ਇਹੀ ਕਹਿੰਦੇ ਨੇ, ਝੋਨਾ ਲਾਣਾ ਬੰਦ ਕਰ ਲਓ, ਹੋਰ ਕੋਈ ਚੀਜ਼ ਲਾਓ, ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਪਾਣੀ ਦਾ ਸਤਰ ਥੱਲੇ ਜਾ ਰਿਹਾ, ਠੀਕ ਹੈ।
ਬਿਲਕੁਲ। ਹੂੰ
ਤੇ ਉਹ ਹੁਣ ਜਦੋਂ ਗੰਨਾ ਲੱਗੇਗਾ, ਗੰਨੇ ਦੀ ਕੀਮਤ ਵੀ ਬਹੁਤ ਹੈ, ਚਾਰ ਸੌ ਸਮਥਿੰਗ ਹੈ, ਅਸੀਂ ਦੇ ਰਹੇ ਹਾਂ, ਉਹਦੇ ਨਾਲ ਫਾਇਦਾ ਹੈ।
ਬਿਲਕੁਲ।
ਉੱਥੇ ਦੇ ਲੋਕਾਂ ਨੇ ਕਿਹਾ ਕਿ ਅਸੀਂ ਝੋਨਾ ਲਾਣਾ ਬੰਦ ਕਰ ਦਾਂਗੇ, ਤੁਸੀਂ ਸ਼ੁਰੂ ਕਰ ਦਿਓ। ਉਹ ਸ਼ੁਰੂ ਸ਼ੁਰੂ ਹੋਣ ਲੱਗਿਆ, ਬਸ ਉਹ ਥੋੜ੍ਹੇ ਦਿਨਾਂ 'ਚ ਸ਼ੁਰੂ ਹੋ ਜਾਣਾ ਜੀ।
ਨਹੀਂ ਜੀ, ਕੋ ਬਹੁਤ ਵਧੀਆ ਚੰਗੀ ਗੱਲ ਕਹੀ ਹੈ ਔਰ ਮੈਂ ਕਾਫੀ ਵੀਡੀਓਜ਼ ਦੇਖਦਾ, ਭਗਵੰਤ ਮਾਨ ਸਾਹਿਬ ਨੇ ਕੁਛ ਇਦਾਂ ਦੇ ਜਿਹੜੇ ਹੁਣ ਚਲੋ ਉਹ ਤਾਂ ਮੈਟਰ ਅਲੱਗ ਹੋ ਜਾਏਗਾ, ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੇ ਇਸ ਮੈਟਰ ਤੇ। ਲੈਂਡ ਪੂਲਿੰਗ ਯਾਨੀ ਕਿ ਕੁੱਲ ਮਿਲਾ ਕੇ ਸਰਕਾਰ ਮਤਲਬ ਇਸ ਕਿਸਾਨਾਂ ਦੇ ਹੱਕ 'ਚ ਹੈ।
ਦੇਖੋ ਜੀ, ਕਿਸਾਨਾਂ ਦੇ ਹੱਕ 'ਚ ਹੈ ਤੇ ਜਿਹੜੇ ਜਿਹੜੇ ਕਿਸਾਨ ਨੂੰ ਪਤਾ ਲੱਗ ਰਿਹਾ, ਪਹਿਲੀ ਗੱਲ ਤਾਂ ਦੇਖੋ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਠੀਕ ਹੈ, ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇ ਕੋਈ ਕਾਨੂੰਨ ਆ ਰਿਹਾ ਤੇ ਮੈਨੂੰ ਪਤਾ ਤਾਂ ਹੋਣਾ ਚਾਹੀਦਾ ਇਹ ਇਹ ਮੇਰੇ ਲਈ ਸਹੀ ਹੈ ਜਾਂ ਗਲਤ ਹੈ, ਇਹਦੀ ਨੈਗੇਟਿਵਿਟੀ ਹੈ, ਪੋਜ਼ਿਟਿਵਿਟੀ ਹੈ। ਤੇ ਉਹਨਾਂ ਨੂੰ ਅਸੀਂ ਇਹ ਦੱਸਾਂਗੇ ਨਾ, ਪਿੰਡ 'ਚ ਜਿਹੜੇ ਸਰਪੰਚ ਨੇ ਉਹਨਾਂ ਨੂੰ ਅਸੀਂ ਪਹੁੰਚਾਵਾਂਗੇ ਲੈਟਰਾਂ ਵੀ ਤੁਸੀਂ ਆ ਇਹਨਾਂ ਨੂੰ ਬਰੀਫ ਕਰੋ ਕਿ ਹਾਂ ਇਹਦੇ ਨਾਲ ਸਾਡਾ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੈ, ਠੀਕ ਹੈ ਨਾ।
ਬਰੀਫ ਕਰੋ ਸੈਮੀਨਾਰ ਦੇ ਤੇ, ਹੈ ਨਾ?
ਹਾਂ, ਸੈਮੀਨਾਰ ਟਾਈਪ ਜੋ ਵੀ ਹੈ, ਸੱਥਾਂ ਤੇ ਬਹਿ ਕੇ ਦੱਸਣ, ਕੋਈ ਦਿੱਕਤ ਨਹੀਂ। ਜਦੋਂ ਦਿਮਾਗ 'ਚ ਪਏਗੀ ਗੱਲ, ਜਿਵੇਂ ਪਟਿਆਲੇ ਦੇ ਕਿਸਾਨਾਂ ਦੇ ਦਿਮਾਗ 'ਚ ਪੈ ਗਈ ਹੈ ਗੱਲ, ਉਹ ਡੇਢ ਸੌ ਏਕੜ ਦੇਣ ਨੂੰ ਤਿਆਰ ਹੋ ਗਏ ਨੇ, ਠੀਕ ਹੈ।
ਬਿਲਕੁਲ ਬਿਲਕੁਲ।
ਤੇ ਇਹਦੇ ਨਾਲ ਫਾਇਦਾ ਸਿੱਧਾ ਕਿਸਾਨਾਂ ਨੂੰ ਜਾਏਗਾ। ਕੋਈ ਕੋਈ ਇਹਦੇ ਵਿੱਚ ਕੋਲੋਨਾਈਜ਼ਰ ਨਹੀਂ ਹੈ, ਕੋਈ ਇਹਦੇ ਵਿੱਚ ਕਮਿਸ਼ਨ ਏਜੰਟ ਨਹੀਂ ਹੈ, ਸਿੱਧਾ ਸਰਕਾਰ ਤੋਂ ਲਓ ਜੀ, ਗੱਲ ਖਤਮ।
ਹੂੰ ਇਹ ਤਾਂ ਮਤਲਬ ਪੰਜਾਬ ਦੀ ਜੀਡੀਪੀ ਬੜੀ ਸਟਰੋਂਗ ਹੋ ਜਾਏਗੀ ਇਦਾਂ ਦਾ।
ਨਹੀਂ, ਜੀਡੀਪੀ ਜੀਡੀਪੀ ਲਈ ਤਾਂ ਕੰਮ ਕਰ ਰਹੇ ਆ, ਕਿਉਂਕਿ ਜਿਹੜਾ ਜਦੋਂ ਵੀ ਆਪਾਂ ਕਿਸੇ ਅਦਾਰੇ ਦੇ ਵਿੱਚ ਨੌਕਰੀਆਂ ਨਿਕਲਦੀਆਂ ਨੇ, ਉਹਨੂੰ ਕੌਣ ਮਨਜ਼ੂਰੀ ਦਿੰਦਾ ਪਤਾ? ਏਜੀ ਦਿੰਦਾ, ਅਕਾਊਂਟ ਜਨਰਲ ਜਿਹੜਾ ਹੁੰਦਾ, ਕਿਉਂਕਿ ਉਹਨੇ ਕਹਿਣਾ ਯਾਰ ਮੇਰੇ ਕੋਲ ਤਾਂ ਤਨਖਾਹ ਦੇਣ ਨੂੰ ਤਾਂ ਪੈਸੇ ਹੀ ਨਹੀਂ ਹੈਗੇ, ਵੀ ਨਹੀਂ ਹਜੇ ਰੋਕ ਦਿਓ, ਹਜੇ ਭਰਤੀਆਂ ਆਪਾਂ ਅਸਾਮੀਆਂ ਨਹੀਂ ਭਰਤੀ ਕਰਨੀਆਂ।
ਹਾਂ
ਤੇ ਉਹ ਯਾਰ ਜਦੋਂ ਆਪਾਂ ਜੀਡੀਪੀ ਸਟਰੋਂਗ ਕਰਾਂਗੇ ਤਾਂ ਹੀ ਤਨਖਾਹ ਦੇ ਪਾਵਾਂਗੇ, ਤਾਂ ਹੀ ਨੌਕਰੀਆਂ ਆ ਪਾਉਣਗੀਆਂ। ਇਹ ਸਾਰਾ ਉਪਰਾਲਾ ਤਾਂ ਕੀਤਾ ਜਾ ਰਿਹਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤਾਂ ਦੋਸਤੋ, ਲੈਂਡ ਪੂਲਿੰਗ ਦੇ ਮਾਮਲੇ 'ਚ ਕੀ ਅਸਲ ਸੱਚਾਈ ਸੀ, ਅਨੀਸ ਖਾਨ ਨੇ ਜ਼ਰੂਰ ਦੱਸਿਆ ਹੈ ਕਿ ਜਿਹੜੇ ਲੋਕ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਕਿ ਲੈਂਡ ਪੂਲਿੰਗ ਅਸਲ ਦੇ ਵਿੱਚ ਉਹਨਾਂ ਦੇ ਲਈ ਬੈਡ ਹੈ। ਬੈਡ ਨਹੀਂ ਹੈ, ਇਹ ਸਿਆਸੀ ਜਿਹੜੀ ਰਿਵਾਇਤੀ ਪਾਰਟੀਆਂ ਸੀਗੀਆਂ ਪਹਿਲਾਂ ਵਾਲੀਆਂ, ਉਹਨਾਂ ਦੇ ਹੱਥ ਪੈਂਦੇ ਸੀ ਬਿਲਡਰਸ ਦੇ ਨਾਲ, ਕੋਲੋਨਾਈਜ਼ਰਸ ਦੇ ਨਾਲ। ਕੋਲੋਨਾਈਜ਼ਰ ਅੰਦਰ ਦਾ ਟੇਬਲ ਜਿਹੜੀ ਸੈਟਿੰਗ ਚੱਲਦੀ ਸੀ, ਤੁਹਾਨੂੰ ਪਤਾ ਹੀ ਸਾਰੇ ਕਿਤੇ ਚੱਲਦੀ ਸੀਗੀ। ਪਰ ਜਿਹੜੀ ਹੈ ਉਹਨਾਂ ਦੇ ਹੁਣ ਜੇਬਾਂ ਤੇ ਹੁਣ ਡਾਕਾ ਪੈ ਚੁੱਕਿਆ ਸਰਕਾਰ ਦਾ, ਹੁਣ ਸਿੱਧੇ ਰਾਹੀਂ ਜਿਹੜੀ ਚੀਜ਼ ਜਾਣੀ ਉਹ ਤਾਂ ਜਾਣੀ ਹੈ। ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਦੱਸਣਾ, ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਮੇਰੀ ਖਬਰ ਦੇਖ ਰਹੇ ਹੋ, ਆਪਣੀ ਜਿਹੜੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਲੈਂਡ ਪੂਲਿੰਗ, ਤੁਸੀਂ ਵੀ ਕਿਸਾਨ ਹੋ ਤਾਂ ਜ਼ਰੂਰ ਦੱਸਣਾ ਤੁਹਾਨੂੰ ਲੈਂਡ ਪੂਲਿੰਗ ਸਕੀਮ ਕਿੱਦਾਂ ਦੀ ਲੱਗੀ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਨਾਲ ਤੇ ਮੈਂ ਆਕਾਸ਼।